ਖਬਰ ਹੁਸ਼ਿਆਰਪੁਰ ਦੇ ਵਾਰਡ ਨੰਬਰ 24 ਅਧੀਨ ਆਉਂਦੇ ਮੁਹੱਲਾ ਦਸ਼ਮੇਸ਼ ਨਗਰ ਤੋਂ ਹੈ, ਜਿੱਥੋਂ ਦਾ ਇੱਕ ਪਰਿਵਾਰ ਅੱਜ ਮਹਾਸ਼ਿਵਰਾਤਰੀ ਮੌਕੇ ਹਿਮਾਚਲ ਦੇ ਗਗਰੇਟ ਵਿਖੇ ਸਥਿਤ ਸ਼ਿਵਬਾੜੀ ਮੰਦਿਰ 'ਚ ਮੱਥਾ ਟੇਕਣ ਲਈ ਗਿਆ ਸੀ ਤੇ ਇਸ ਦੌਰਾਨ ਪਿੱਛੋਂ ਘਰ 'ਚ ਇੱਕ ਚੋਰ ਵੱਲੋਂ ਦਾਖਲ ਹੋ ਕੇ ਕਾਂਡ ਕਰ ਦਿੱਤਾ ਗਿਆ, ਜਿਸ ਨਾਲ ਪਰਿਵਾਰ ਦਾ 1.5 ਤੋਂ 2 ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਪਰਿਵਾਰਕ ਮੈਂਬਰ ਰੂਪਲਾਲ ਨੇ ਦੱਸਿਆ ਕਿ ਅੱਜ ਦੁਪਹਿਰ 12 ਵਜੇ ਉਹ ਸ਼ਿਵਬਾੜੀ ਵਿਖੇ ਨਤਮਸਤਕ ਹੋਣ ਲਈ ਗਏ ਸੀ ਤੇ ਜਦੋਂ ਘਰ ਵਾਪਸ ਆਏ ਤਾਂ ਘਰ ਦੇ ਮੇਨ ਗੇਟ ਤੋਂ ਅੰਦਰੋਂ ਤਾਲਾ ਲੱਗਿਆ ਹੋਇਆ ਸੀ ਤੇ ਜਦੋਂ ਗੁਆਂਢੀਆਂ ਦੇ ਮੁੰਡੇ ਵੱਲੋਂ ਕੰਧ ਟੱਪ ਕੇ ਗੇਟ ਖੋਲ੍ਹਿਆ ਗਿਆ ਤਾਂ ਘਰ ਦੇ ਹਾਲਾਤ ਵੇਖ ਕੇ ਉਹ ਹੈਰਾਨ ਰਹਿ ਗਏ, ਕਿਉਂਕਿ ਚੋਰਾਂ ਵੱਲੋਂ ਘਰ ਦਾ ਦਰਵਾਜ਼ਾ ਤੋੜ ਕੇ ਘਰ ਚੋਂ ਸੋਨੇ ਦੇ ਗਹਿਣੇ ਅਤੇ 25,000 ਦੇ ਕਰੀਬ ਦੀ ਨਕਦੀ ਚੋਰੀ ਕਰ ਲਈ ਗਈ ਸੀ। ਉਹਨਾਂ ਦੱਸਿਆ ਕਿ ਜਦੋਂ ਆਂਢ ਗੁਆਂਢ 'ਚ ਲੱਗੇ CCTV ਕੈਮਰੇ ਖੰਗਾਲੇ ਗਏ ਤੇ ਇੱਕ ਨੌਜਵਾਨ ਨਜ਼ਰ ਆ ਰਿਹਾ ਜੋ ਕਿ ਕੰਧ ਟੱਪ ਕੇ ਘਰ 'ਚ ਦਾਖਲ ਹੋਇਆ ਤੇ ਕਾਂਡ ਕਰਕੇ ਫਰਾਰ ਹੋ ਗਿਆ। ਇਸ ਮੌਕੇ ਵਾਰਡ ਨੰਬਰ 24 ਦੇ ਕੌਂਸਲਰ ਪਵਿੱਤਰਦੀਪ ਲੁਬਾਣਾ ਨੇ ਕਿਹਾ ਕਿ ਵਾਰਡ 'ਚ ਲਗਾਤਾਰ ਹੋ ਰਹੀਆਂ ਚੋਰੀ ਦੀਆਂ ਘਟਨਾਵਾਂ ਤੋਂ ਇੰਜ ਜਾਪਦਾ ਹੈ ਕਿ ਇਹ ਵਾਰਡ ਚੋਰਾਂ ਦਾ ਮਨਪਸੰਦੀਦਾ ਵਾਰਡ ਬਣ ਗਿਆ ਹੋਵੇ ਤੇ ਪੁਲਿਸ ਤੱਕ ਪਹੁੰਚ ਕਰਨ ਦੇ ਬਾਵਜੂਦ ਅਜੇ ਤੱਕ ਪੁਲਿਸ ਦੇ ਹੱਥ ਖਾਲੀ ਹੀ ਨਜ਼ਰ ਆ ਰਹੇ ਨੇ ਤੇ ਅੱਜ ਤੱਕ ਅਨੇਕਾਂ ਚੋਰੀਆਂ ਹੋਣ ਦੇ ਬਾਵਜੂਦ ਪੁਲਿਸ ਚੋਰ ਨੂੰ ਕਾਬੂ ਕਰਨ 'ਚ ਅਸਫਲ ਰਹੀ ਹੈ। ਇਸ ਮੌਕੇ ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਵਾਰਡ ਨੰਬਰ 24 'ਚ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਚੋਰੀਆਂ ਦੀਆਂ ਘਟਨਾਵਾਂ ਤੇ ਠੱਲ ਪੈ ਸਕੇ। HoshiarPur NEWS ਦੇ ਨਾਲ ChetanKashyap ਦੀ ਰਿਪੋਰਟ।
ਇਹ ਕਿਆ ਨਾਮ ਹੈ ਤੁਹਾਡਾ?
ਰੂਪ ਲਾਲ।
ਕਿਹੜਾ ਮਹੱਲਾ ਜੀ ਇਹ?
ਦਸ਼ਮੇਸ਼ ਨਗਰ।
ਵਾਰਡ ਨੰਬਰ ਕਿੰਨਾ ਜੀ?
ਵਾਰਡ ਨੰਬਰ 24।
ਠੀਕ ਹੈ ਜੀ, ਇਹ ਕੀ ਵਾਰਦਾਤ ਹੋਈ ਘਰ 'ਚ?
ਇਹ ਜੀ ਸਾਡੇ ਚੋਰੀ ਹੋ ਗਈ। ਅਸੀਂ ਗਏ ਸੀ ਮੱਥਾ ਟੇਕਣ ਅਤੇ ਥੋੜ੍ਹੀ ਆਏ, ਅਸੀਂ 12 ਕੁ ਵਜੇ ਗਏ ਹਾਂ ਤਾਂ 3:45 ਵਜੇ ਆਏ ਹਾਂ, ਤਾਂ ਜਦੋਂ ਅੰਦਰੋਂ ਲੋਕ ਲੱਗਾ ਹੋਇਆ ਸੀਗਾ ਤਾਂ ਫਿਰ ਆ ਕੇ ਖੋਲ੍ਹਿਆ ਤਾਲਾ ਬਾਹਰਲਾ ਅਤੇ ਤਾਲਾ ਖੋਲ੍ਹ ਕੇ ਦੇਖਿਆ ਤਾਂ ਅੰਦਰੋਂ ਲੋਕ ਆ। ਮੁੰਡੇ ਨੂੰ ਸੱਦਿਆ, ਉੱਤੋਂ ਗੇਟ ਟੱਪਿਆ ਉਹ, ਫਿਰ ਉਹ ਲੋਕ ਖੁਲ੍ਹਾਇਆ ਉਹਦੇ ਕੋਲੋਂ। ਜਦੋਂ ਅੰਦਰ ਆ ਕੇ ਦੇਖਿਆ ਸਾਰਾ ਨੁਕਸਾਨ ਹੋਇਆ, 1.5-2 ਲੱਖ ਦਾ ਨੁਕਸਾਨ ਹੋ ਗਿਆ। ਬਾਲੀਆਂ ਲੈ ਗਏ, ਦੋ ਜੋੜੇ ਮੁੰਦੇ ਰਿੰਗ ਸੀ ਉਹ ਲੈ ਗਏ, 25-30 ਹਜ਼ਾਰ ਰੁਪਈਆ ਸੀ, ਘੜੀਆਂ ਸੀਗੀਆਂ। ਬਾਕੀ ਹਾਲੇ ਕੁਛ ਦੇਖਿਆ ਨਹੀਂ ਗਾ ਕੀ ਆ, ਉੱਦਾਂ ਹੀ ਸਮਾਨ ਖਿਲਰਿਆ ਪਿਆ ਆ।
ਕਿੰਨਾ ਕੁ ਨੁਕਸਾਨ ਹੋਇਆ ਟੋਟਲ ਅੰਕਲ ਜੀ?
1.5-2 ਲੱਖ ਦਾ ਹੋ ਹੀ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕਿੱਥੇ ਗਏ ਸੀ ਮੱਥਾ ਟੇਕਣ?
ਅਸੀਂ ਆਪਣੇ ਆਹ ਸ਼ਿਵਬਾੜੀ ਗਏ।
ਸ਼ਿਵਰਾਤਰੀ 'ਤੇ?
ਹਾਂਜੀ, ਸ਼ਿਵਰਾਤਰੀ 'ਤੇ।
ਤੇ ਜਿਹੜਾ ਅੰਦਰੋਂ ਜਿੰਦਾ ਲੱਗਾ ਸੀ ਉਹ ਚੋਰਾਂ ਵੱਲੋਂ ਲਗਾਇਆ ਗਿਆ ਸੀਗਾ ਜੀ?
ਉਹ ਚੋਰਾਂ ਵੱਲੋਂ ਲਾਇਆ ਸੀ, ਕੁੰਡਾ ਲਾਤਾ ਸੀ ਗੇਟ ਦਾ ਮੇਨ ਦਾ।
ਕੁਛ ਲੱਗਿਆ ਪਤਾ ਕਿ ਇਹ ਕਿੱਧਰੋਂ ਆਏ ਸੀਗੇ, ਕਿਸ ਤਰ੍ਹਾਂ ਘਰ ਦੇ ਵਿੱਚ ਐਂਟਰ ਹੋਏ?
ਉੱਧਰ ਦੀ ਇੱਧਰ ਦੀ ਕਿਤੇ ਆਏ ਆ ਬੈ ਪਰਲੇ ਸਾਈਡ ਥਾਣੀ, ਬਸ ਐਂ ਦੇਖ ਕੇ ਤਾਂ ਮੁੜ ਕੇ ਕੰਧ ਟੱਪ ਕੇ ਉੱਤੇ ਚੜ੍ਹਿਆ, ਬਾਅਦ 'ਚ ਪਤਾ ਨਹੀਂ ਲੱਗਾ ਕਿੱਧਰ ਨੂੰ ਹੈ।
ਕੋਈ CCTV ਵਗੈਰਾ ਵੀ ਦੇਖੀ ਅੰਕਲ ਜੀ?
ਹਾਂਜੀ, ਲਾਗੇ ਗੁਆਂਢੀਆਂ ਦੇ ਸੀਗੀ, ਉਹ ਥੋੜ੍ਹੀ ਜਿਹੀ ਦਿਖੀ।
ਕਿੰਨੇ ਜਣੇ ਨਜ਼ਰ ਆ ਰਹੇ ਉਹ 'ਚ?
ਇੱਕ ਜੀ, ਇੱਕੋ ਹੀ ਆਉਣ ਡਿਆ ਨਜ਼ਰ।
ਕਿਸ ਤਰ੍ਹਾਂ ਵੇਖਦੇ ਹੋ, ਤੁਹਾਡੇ ਮਹੱਲੇ ਦੇ ਵਿੱਚ ਪਹਿਲਾਂ ਵੀ ਹੋਰ ਬਹੁਤ ਸਾਰੀਆਂ ਚੋਰੀਆਂ ਹੋਈਆਂ ਜੀ?
ਹਾਂਜੀ, ਬਹੁਤ ਹੋਈਆਂ ਜੀ। ਕਈ ਵਾਰੀ ਕਿਹਾ ਵਾ ਆਪਣੇ MC ਸਾਹਿਬ ਨੇ ਉਹਨਾਂ ਨੂੰ ਜਾ ਕੇ, ਕੋਈ ਨਹੀਂ ਮੰਨਦਾ ਗੱਲ। ਇੱਕ ਅੱਧਾ ਦਿਨ ਆਉਂਦੇ ਆ, ਮੁੜ ਕੇ ਫੇਰ ਉਹੀ ਹਾਲ ਹੋ ਜਾਂਦਾ। ਇਹ ਤਾਂ ਬਹੁਤ ਬੁਰਾ ਆ ਕੰਮ।
ਤੇ ਹੁਣ ਪੁਲਿਸ ਨੂੰ ਇਤਲਾਹ ਦੇ ਦਿੱਤੀ ਕਿ ਨਹੀਂ ਅਜੇ ਤੱਕ?
ਪੁਲਿਸ ਨੂੰ ਹਾਲੇ ਦੇਣੀ ਸੀਗੀ, MC ਸਾਹਿਬ ਕਹਿੰਦੇ ਸੀ ਵੀ ਚੱਲਦੇ ਆ, ਮੈਂ ਕਰਦਾ ਫੋਨ।
ਠੀਕ।
ਤੇ ਨਾਲ ਪ੍ਰੈਸ ਵਾਲਿਆਂ ਨੂੰ ਵੀ ਲਿਆਉਣਾ ਤਾਂ ਉਹਨਾਂ ਨੂੰ ਵੀ ਲਿਆਉਣਾ।
ਠੀਕ। ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਪਵਿੱਤਰਦੀਪ ਸਿੰਘ ਹੈ ਜੀ, ਕੌਂਸਲਰ 24 ਨੰਬਰ ਵਾਰਡ ਚੋਂ।
ਠੀਕ ਹੈ ਜੀ। ਪਵਿੱਤਰ ਜੀ, ਅੱਜ ਇੱਕ ਵਾਰ ਮੁੜ ਚੋਰਾਂ ਵੱਲੋਂ ਤੁਹਾਡੇ ਮੁਹੱਲੇ ਦੇ ਵਿੱਚ ਜਿਹੜਾ ਇੱਕ ਕਾਂਡ ਕਰ ਦਿੱਤਾ ਗਿਆ, ਪਰਿਵਾਰ ਦਾ 1.5-2 ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਹੈ। ਲਗਾਤਾਰ ਇਜ਼ਾਫਾ ਹੋ ਰਿਹਾ ਘਟਨਾਵਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੀ ਸ਼ਰਮਨਾਕ ਗੱਲ ਹੈ ਵੀ 2-3 ਵੀਕ ਪਹਿਲਾਂ ਹੀ ਮੇਰੇ ਇਸ ਘਰ ਤੋਂ ਬਿਲਕੁਲ 4-5 ਘਰ ਛੱਡ ਕੇ ਇੱਕ ਨਵ ਚੋਰੀ ਹੋਈ ਸੀ। ਉਹ ਬੜੇ ਵੱਡੇ ਲੈਵਲ ਦੀ ਚੋਰੀ ਹੋਈ ਸੀ। ਜਿਹੜਾ ਅੱਜ ਵੀ ਨੁਕਸਾਨ ਹੋਇਆ, ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਇਆ। ਇਹਨਾਂ ਦਾ 2-3 ਤੋਲੇ ਸੋਨਾ ਸੀਗਾ, ਕੈਸ਼ ਸੀਗਾ ਥੋੜਾ ਜਿਹਾ ਪਿਆ, ਜਿਹੜੀਆਂ ਬਾਹਰਲੀਆਂ ਘੜੀਆਂ ਵਗੈਰਾ ਸੀਗੀਆਂ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਪਿਆ। ਔਰ ਚੋਰੀਆਂ ਜਿਹੜੀਆਂ ਹੁੰਦੀਆਂ ਪਈਆਂ, ਰਾਤ ਨੂੰ ਨਹੀਂ ਹੁੰਦੀਆਂ ਪਈਆਂ, ਦੁਪਹਿਰੇ 12-12 ਵਜੇ ਹੁੰਦੀਆਂ ਪਈਆਂ। ਇਸ ਘਰ ਦੇ ਨਾਲ ਦੇ ਘਰ ਦੇ ਵਿੱਚ ਵੀ ਬੰਦਾ ਅੱਧਾ ਪੌਣਾ ਘੰਟਾ ਘਰ ਲਾ ਕੇ ਗਿਆ। ਹੁਣ ਵੀ ਜਿਹੜਾ ਬੰਦਾ 15-20 ਮਿੰਟ ਘਰ ਲਾ ਕੇ ਗਿਆ, ਸਿਰਫ ਅੱਧੇ ਜਾਂ ਪੌਣੇ ਘੰਟੇ ਦੇ ਲਈ ਅੱਜ ਮੰਦਰ ਮੱਥਾ ਟੇਕਣ ਗਏ ਸੀਗੇ ਅੱਜ, ਤਾਂ ਉਸ ਤੋਂ ਬਾਅਦ ਜਦੋਂ ਪਿੱਛੇ ਆ ਕੇ ਦੇਖਿਆ ਤਾਂ ਆਹ ਹਾਲ ਹੈ। ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀਆਂ ਕੀਤੀਆਂ ਵੀ ਇੱਥੇ PCR ਦੇ ਰਾਉਂਡ ਲਵਾ ਦਿਆ ਕਰੋ ਦਿਹਾੜੀ 'ਚ ਦੋ ਤਿੰਨ ਵਾਰੀ ਜਾਂ ਜ਼ਿਆਦਾ ਵਾਰ। ਜਿਹੜਾ ਹੁਣ ਜੋ ਘਟਨਾ ਹੈ ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਹੁੰਦਾ ਪਿਆ। ਇਸ ਮਹੱਲੇ ਨੂੰ ਇੰਨਾ ਕੁ ਜ਼ਿਆਦਾ ਹੌਟਸਪੌਟ ਬਣ ਗਿਆ ਚੋਰਾਂ ਦੇ ਲਈ ਔਰ ਕੋਈ ਵੀ ਬੰਦਾ ਸੇਫ ਨਹੀਂ ਹੈਗਾ। ਔਰ ਮੈਂ HOSHIARPUR NEWS ਦੇ ਮਾਧਿਅਮ ਰਾਹੀਂ ਇੱਕ ਬੇਨਤੀ ਕਰੂੰਗਾ ਵਾਰਡ ਨੰਬਰ 24 ਦੇ ਔਰ ਹੁਸ਼ਿਆਰਪੁਰ ਦੇ ਨਿਵਾਸੀਆਂ ਨੂੰ ਵੀ ਤੁਸੀਂ ਆਪਣਾ ਕੀਮਤੀ ਜਿਹੜਾ ਸਮਾਨ ਹੈਗਾ ਘਰਾਂ 'ਚ ਰੱਖ ਕੇ ਨਾ ਜਾਓ। ਤੁਸੀਂ ਪੁਲਿਸ ਦੇ ਪ੍ਰਸ਼ਾਸਨ ਦੇ ਭਰੋਸੇ ਨਾ ਰਹੋ, ਤੁਹਾਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਆਪ ਚੁੱਕਣੀ ਪੈਣੀ, ਕਿਉਂਕਿ ਤੁਸੀਂ ਹੁਣ ਸੇਫ ਨਹੀਂ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ। ਲਗਾਤਾਰ ਚੋਰੀਆਂ ਹੁੰਦੀਆਂ ਪਈਆਂ, ਦਿਨੇ ਦੁਪਹਿਰੇ ਹੁੰਦੀਆਂ ਪਈਆਂ। ਔਰ ਮੇਰੀ ਫਿਰ ਇੱਕ ਵਾਰੀ ਲੋਕਾਂ ਨੂੰ ਅਪੀਲ ਹੈਗੀ ਹੈ, ਪੁਲਿਸ ਨੂੰ ਵੀ ਅਪੀਲ ਹੈਗੀ ਹੈ ਵੀ ਇਹਨਾਂ ਤੇ ਨੱਥ ਕੱਸੀ ਜਾਵੇ। ਔਰ ਸੈਕੰਡਲੀ ਲੋਕਾਂ ਨੂੰ ਬੇਨਤੀ ਹੈ ਵੀ ਤੁਸੀਂ ਜਿਹੜਾ ਆਪਣਾ ਸਮਾਨ ਹੈ ਉਹ ਘਰਾਂ 'ਚ ਨਾ ਰੱਖੋ, ਆਪਣੀ ਜ਼ਿੰਮੇਵਾਰੀ ਆਪ ਚੱਕੋ। ਪੁਲਿਸ ਦੇ ਹੱਥ ਖੜੇ ਹੈ, ਸਰਕਾਰ ਦੇ ਹੱਥ ਖੜੇ ਹੈ।
ਅੱਗੇ ਵੀ ਇੱਕ ਸਿੰਗਲ ਪਰਸਨ ਹੀ ਜਿਹੜਾ ਨਜ਼ਰ ਆਇਆ ਸੀ CCTV ਦੇ ਵਿੱਚ, ਅੱਜ ਵੀ ਅੰਕਲ ਜੀ ਕਹਿ ਰਹੇ ਕਿ ਸਿੰਗਲ ਪਰਸਨ ਹੈ। ਕੋਈ ਦੇਖਿਆ ਗੌਰ ਦੇ ਨਾਲ, ਉਹੀ ਲੱਗ ਰਿਹਾ ਸੇਮ ਕਿ ਕੋਈ ਹੋਰ ਜਾਪ ਰਿਹਾ ਜੀ ਹੋਰ?
ਦੇਖੋ, ਲੱਗਦਾ ਤਾਂ 99 9 ਪੁਆਇੰਟ ਉਹੀ ਬੰਦਾ ਹੈ, ਬਟ ਪਿਛਲੀ ਵਾਰ ਜਦੋਂ ਆਪਾਂ ਕੰਪਲੇਂਟ ਦੇਣ ਗਏ ਸੀਗੇ ਨਾ, ਪੁਲਿਸ ਇਹੀ ਕਹਿੰਦੀ ਸੀ ਕਿ ਬੰਦਾ ਆਲਰੇਡੀ ਹੁਸ਼ਿਆਰਪੁਰ ਇਨਕਲੇਵ ਵਾਲੇ ਪਾਸੇ ਵੀ ਚੋਰੀ ਕਰਕੇ ਆਇਆ, ਸਾਨੂੰ ਪਤਾ ਬੰਦਾ ਕੌਣ ਹੈ, ਵੀ ਲੱਗ ਰਿਹਾ ਬੰਦਾ ਉਹੀ ਹੈ। ਮਤਲਬ ਜੇ ਸਾਨੂੰ ਪਤਾ ਉਹੀ ਹੈ ਤੇ it means ਵੀ ਤੁਹਾਨੂੰ ਚੱਕਣਾ ਚਾਹੀਦਾ ਬੰਦਾ, ਉਹਦੀ ਆਇਡੈਂਟੀਫਿਕੇਸ਼ਨ ਕਰੋ, ਉਹਨੂੰ ਚੱਕੋ। ਕਿਤੇ ਇਦਾਂ ਹੋ ਨਹੀਂ ਸਕਦਾ ਵੀ ਜੇ ਤੁਸੀਂ ਕਹਿੰਦੇ ਪਏ ਆ ਵੀ ਯਾਰ ਉਹ ਬੰਦਾ ਦਿਸਦਾ ਪਿਆ ਤੇ ਤੁਹਾਨੂੰ ਉਹ ਬੰਦਾ ਲੱਭਦਾ ਨਾ ਹੋਵੇ, ਇਦਾਂ ਨਹੀਂ ਹੁੰਦਾ। ਲੋਕਾਂ ਦੀਆਂ ਲਾਈਫਾਂ ਦੇ ਨਾਲ, ਲੋਕਾਂ ਦੇ ਸਮਾਨ ਦੇ ਨਾਲ ਇਦਾਂ ਨਾ ਖੇਡੋ, ਵੀ ਜਿਹੜੀ ਇੱਕ ਸੇਫ ਔਰ ਸਿਕਿਉਰ ਜਿਹੜਾ ਮਾਹੌਲ ਹੈ ਉਹ ਦੇਣਾ ਚਾਹੀਦਾ, ਇਹ ਪੁਲਿਸ ਦਾ ਕੰਮ ਹੈ।